ਇਹ ਟਾਈਮ ਦੇ ਵਿੱਚ ਸਾਰਿਆਂ ਦਾ ਪਰਿਵਾਰ ਨਾਲ ਖੜਨਾ ਬਣਦਾ ਜੀ। ਤੇ ਸੋ ਸਾਡੇ ਬਹੁਤ ਵੱਡੇ ਫਨਕਾਰ ਸੀ, ਸਾਡੇ ਇੰਡਸਟਰੀ ਦੀ ਸ਼ਾਨ ਸੀ। ਠੀਕ ਹੈ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ।
ਜਸਵਿੰਦਰ ਭੱਲਾ ਜੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਤੁਹਾਡੇ ਨਾਲ ਕਿਸ ਤਰੀਕੇ ਦਾ ਪਿਆਰ ਸੀ ਉਹਨਾਂ ਦਾ?
ਵੀ ਵੱਡੇ ਵੱਡੇ ਭਰਾਵਾਂ ਵਾਂਗੂ ਸੀਗਾ ਵੀ ਉਹ ਉਧਰ ਇੱਧਰ ਯਾਰ ਰਾਹ ਹੀ ਹੈ ਨਹੀਂ, ਐਵੇਂ ਤੂੰ ਉਧਰ ਲਈ ਜਾਂਦੇ ਤੁਸੀਂ ਘੂਸਿਆਂ ਵਾਂਗੂ।
ਵੀਰੇ, ਸਾਰੇ ਪਾਸੇ ਫੈਂਸਿੰਗ ਹੈ, ਦੂਜੇ ਪਾਸੇ ਉੱਧਰੋਂ ਜਾਣਾ ਪੈਣਾ।
ਵੀ ਇੱਧਰ ਦੀ ਲੰਘ ਲੈਂਦੇ ਆਪਾਂ ਉੱਤੋਂ ਦੀ, ਉੱਤੋਂ ਦੀ ਲੰਘ ਲੈਂਦੇ ਹਾਂ।
ਫੈਂਸਿੰਗ ਆ ਸਾਰੀ।
ਵੀਰੇ, ਘਾਟਾ ਪੂਰਾ ਹੋ ਹੀ ਨਹੀਂ ਸਕਦਾ। ਵੱਡੇ ਭਰਾਵਾਂ ਵਾਂਗੂ ਉਹ ਜਦੋਂ ਹੀ ਕਿਤੇ ਮੈਂ ਫਿਲਮ ਕਰਦਾ ਸੀ, ਕੁਛ ਕਰਦਾ ਸੀ, ਤਾਂ ਉਹ ਹਮੇਸ਼ਾ ਹੀ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਯਾਰ ਪ੍ਰਿੰਸ, ਮਿਹਨਤ ਕਰਦੇ ਰਹੋ, ਚੱਲਦੇ ਰਹੋ, ਹਨਾ, ਵੀ ਦਿਨ ਆਉਂਦੇ ਹੁੰਦੇ ਆ। ਉਹ ਵਾਕਈ ਸੀ ਬਹੁਤ ਵੀਰੇ, ਉਹਨਾਂ ਤੋਂ ਤਾਂ ਸਿੱਖਿਆ ਹੀ ਜਾ ਸਕਦਾ ਸੀ।
ਕੀ ਕੁਝ ਸਿੱਖਣ ਨੂੰ ਮਿਲਿਆ ਵੀਰੇ?
ਆਡੀਓ ਕੈਸਟ ਤੋਂ ਲੈ ਕੇ ਛਣਕਾਟਾ ਆਉਂਦਾ ਸੀ, VCD, video, ਬਿਲਕੁਲ ਬਹੁਤ ਯੁੱਗ, ਔਰ ਇਹਨਾਂ ਨੂੰ ਨਹੀਂ ਭੁੱਲਿਆ ਜਾ ਸਕਦਾ।
ਕਹਿੰਦੇ ਜਦੋਂ ਮੁਲਾਕਾਤ ਹੋਣੀ ਤਾਂ ਹਮੇਸ਼ਾ ਹੀ ਯਾਦਗਾਰ ਬਣਦੀ ਹੁੰਦੀ ਸੀ ਮੁਲਾਕਾਤ।
ਹਾਂ, ਨਹੀਂ, ਬਿਲਕੁਲ ਮਿਲਦੇ ਹੀ ਰਹਿੰਦੇ ਸੀ ਅਸੀਂ ਉਹਨਾਂ ਨੂੰ, ਹਾਂ।
ਵੀਰੇ, ਕਿਸ ਤਰੀਕੇ ਦਾ ਰਿਸ਼ਤਾ ਤੁਹਾਡੇ ਨਾਲ ਸੀਗਾ, ਕਿਉਂਕਿ ਤੁਸੀਂ ਫਿਲਮਾਂ ਇਕੱਠੀਆਂ ਵੀ ਕੀਤੀਆਂ, ਐਜ਼ ਅ ਡਾਇਰੈਕਟਰ ਵੀ ਉਹਨਾਂ ਨਾਲ ਕੰਮ ਕਰਿਆ।
ਬਹੁਤ ਵਧੀਆ ਰਿਸ਼ਤਾ ਸੀਗਾ ਜੀ। 27 ਸਾਲ ਇਕੱਠੇ ਕੰਮ ਕੀਤਾ। 27 ਸਾਲ ਦੇ ਅੰਦਰ ਕਿੰਨੀਆਂ ਫਿਲਮਾਂ ਕੀਤੀਆਂ ਉਹਨਾਂ ਦੇ ਨਾਲ। ਬਹੁਤ ਪਰਸਨਲ ਬਹੁਤ ਵਧੀਆ ਰਿਲੇਸ਼ਨ ਸੀਗਾ, ਪ੍ਰੋਫੈਸ਼ਨਲ ਤਾਂ ਸੀਗਾ ਹੀ ਸੀਗਾ ਜੀ, ਜਦ ਮੇਰੇ ਨਾਲ ਇੰਨੀਆਂ ਫਿਲਮਾਂ ਕੀਤੀਆਂ ਨੇ। ਬਹੁਤ ਵੱਡਾ ਲਾਸ ਆ ਮੇਰੇ ਲਈ ਜੀ, ਪੂਰਾ ਹੋਣਾ ਨਹੀਂ।
ਜਿਸ ਤਰੀਕੇ ਨਾਲ ਇਕੱਠੇ ਕੰਮ ਕਰਦੇ, ਕੋਈ ਸੈੱਟ ਦੀ ਯਾਦ ਜਿਹੜੀ ਕਦੇ ਭੁੱਲ ਨਹੀਂ ਪਾਉਂਗੇ?
ਕਿੰਨੀਆਂ ਯਾਦਾਂ ਜੀ। ਇੱਕ ਗੱਲ ਯਾਦ ਰੱਖਿਓ ਕਰਕੇ ਉਹਨਾਂ ਨਾਲ ਜਿਹੜਾ ਟਾਈਮ ਸਪੈਂਡ ਕਰਦੇ ਸੀਗੇ, ਉਹ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਕੰਮ ਕਰ ਰਹੇ ਹਾਂ, ਹੱਸਦੇ ਹੱਸਦੇ ਟਾਈਮ ਨਿਕਲ ਜਾਂਦਾ ਸੀ। ਹਰ ਸੀਨ 'ਚ ਇੰਪਰੋਵਾਈਜ਼ ਕਰਕੇ ਜਦ ਅਸੀਂ ਸ਼ੂਟ ਕਰਦੇ ਸੀ, ਇੰਪਰੋਵਾਈਜ਼ ਕਰਨ ਵੇਲੇ ਕੋਈ ਗੱਲ ਕਿਤੇ ਦੀ ਕਿਤੇ ਚਲੇ ਜਾਂਦੀ, ਹਾਸਾ ਪੈਂਦਾ ਜੀ। ਸਾਰਾ ਦਿਨ ਹੱਸਦੇ ਹੱਸਦੇ ਜਿੰਨੀਆਂ ਫਿਲਮਾਂ ਅਸੀਂ ਬਣਾਈਆਂ, ਪੂਰੇ ਉਨੇ ਹੀ ਹੱਸਦੇ ਹੋਏ ਸੈੱਟ ਤੇ ਬਣਾਈਆਂ ਜਿੰਨਾ ਤੁਹਾਨੂੰ ਦੇਖਦੇ ਹੋਏ ਥੀਏਟਰ 'ਚ ਹਾਸਾ ਆਇਆ।
ਕਹਿੰਦੇ ਕਰੈਕਟਰ 'ਚ ਪੂਰੀ ਜਾਨ ਪਾ ਦਿੰਦੇ ਸੀ, ਜਿਹੜੇ ਵੀ ਕਰੈਕਟਰ ਇਹਨਾਂ ਨੇ ਕਰਨਾ, ਫਿਲਮ ਉਹ ਕਰੈਕਟਰ ਦੇ ਸਿਰ ਤੇ ਸਟੈਂਡ ਹੋ ਜਾਂਦੀ ਸੀ।
ਕਿਤੇ ਦਾ ਕਿਤੇ ਲੈ ਜਾਂਦੇ ਸੀ ਜੀ। ਜਿੰਨੀ ਇੰਪਰੋਵਾਈਜ਼ੇਸ਼ਨ ਭੱਲਾ ਸਾਹਿਬ ਕਰਦੇ ਆ, ਮੇਰੇ ਖਿਆਲ ਨਾਲ ਸ਼ਾਇਦ ਹੀ ਕੋਈ ਕਰਦਾ ਹੋਊਗਾ। ਬਹੁਤ ਬਹੁਤ ਜਿਹੜੀ ਨੌਲੇਜ ਹੈਗੀ ਇੰਪਰੋਵਾਈਜ਼ੇਸ਼ਨ ਦੀ ਉਹਨਾਂ ਦੀ ਹੈ, ਤੇ ਬਹੁਤ ਕਰਦੇ ਸੀਗੇ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ
ਕੀ ਲੱਗਦਾ, ਘਾਟਾ ਨਹੀਂ ਕਦੇ ਪੂਰਾ ਹੋਏਗਾ?
ਘਾਟਾ ਨਹੀਂ, ਕਦੇ ਨਹੀਂ ਪੂਰਾ ਹੋਣਾ ਜੀ, ਕਦੇ ਵੀ ਨਹੀਂ ਪੂਰਾ ਹੋਣਾ।
ਅਪਕਮਿੰਗ ਪ੍ਰੋਜੈਕਟਸ ਕੋਈ ਉਹਨਾਂ ਨਾਲ ਜਿਹੜੇ ਸੀਗੇ ਬਣੇ ਤਿਆਰ ਪਏ?
ਮੈਂ ਉਹਨਾਂ ਨਾਲ ਦੋ ਫਿਲਮਾਂ ਬਣਾ ਕੇ ਰੱਖੀਆਂ ਹੋਈਆਂ ਨੇ, ਕੈਰੀ ਔਨ ਜੱਟੀਏ ਤੇ ਡੈਡੀ ਓ ਡੈਡੀ। ਆ ਜਾਣਗੀਆਂ ਜੀ ਪੰਜ ਛੇ 5-6 ਮਹੀਨੇ ਚ ਆ ਜਾਣਗੀਆਂ ਜੀ।
ਕਿੰਨੀ ਕੁ ਉਡੀਕ ਕਰਨੀ ਪਏਗੀ ਇਸ
ਐਟਲੀਸਟ ਆਪਾਂ ਨੂੰ ਉਹਨਾਂ ਦਾ ਹੱਸਦਾ ਹੋਇਆ ਚਿਹਰਾ ਦੁਬਾਰਾ ਦੇਖਣ ਨੂੰ ਮਿਲੂਗਾ, ਪਰ ਲਾਸ ਪੂਰਾ ਹੋਣਾ ਨਹੀਂ ਜੀ ਭੱਲਾ ਸਾਹਿਬ ਦਾ।
ਤਰੀਕੇ ਨਾਲ ਭੱਲਾ ਸਾਹਿਬ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਨੇ, ਤੁਹਾਡੀ ਸਾਂਝ ਕਿਸ ਤਰੀਕੇ ਦੀ ਸੀ ਉਹਨਾਂ ਨਾਲ, ਕਿਸ ਤਰੀਕੇ ਦਾ ਪਿਆਰ ਤੁਹਾਡਾ ਉਹਨਾਂ ਨਾਲ ਸੀਗਾ?
ਮੈਂ ਮੇਰੀ ਜ਼ਿੰਦਗੀ ਦੀ ਫਿਲਮੀ ਕਰੀਅਰ ਦੀ ਸ਼ੁਰੂਆਤ ਭੱਲਾ ਸਾਹਿਬ ਦੇ ਨਾਲ ਹੀ ਹੋਈ ਸੀ। 2013 ਦੇ ਵਿੱਚ ਮੈਂ ਪਹਿਲੀ ਫਿਲਮ ਕੀਤੀ ਸੀ ਰੋਂਦੇ ਸਾਰੇ ਵਿਆਹ ਪਿੱਛੋਂ, ਤੇ ਪਹਿਲਾ ਸੀਨ ਵੀ ਮੇਰਾ ਉਹਨਾਂ ਨਾਲ ਹੀ ਸੀ। ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀ ਉਹਨਾਂ ਤੋਂ। ਅਸੀਂ ਕਿੰਨੀਆਂ ਫਿਲਮਾਂ ਕੀਤੀਆਂ ਇਕੱਠੇ ਉਸ ਤੋਂ ਬਾਅਦ, ਔਰ ਬਹੁਤ ਹਸਮੁਖ ਇਨਸਾਨ ਸੀ ਭੱਲਾ ਸਾਹਿਬ ਔਰ ਹਮੇਸ਼ਾ ਖੁਸ਼ ਰਹਿੰਦੇ ਸੀ। ਹਮੇਸ਼ਾ ਕੁਛ ਨਾ ਕੁਛ ਸਾਨੂੰ ਸਿਖਾਉਂਦੇ ਰਹਿੰਦੇ ਸੀ ਔਰ ਅਸੀਂ ਸਿੱਖਦੇ ਰਹਿੰਦੇ ਸੀ। ਛੋਟੇ ਹੁੰਦੇ ਤੋਂ ਜਦੋਂ ਉਹਨਾਂ ਦੇ ਛਣਕਾਟੇ ਸੁਣਦੇ ਸੀ ਤਾਂ ਹੈ ਨਾ ਬਹੁਤ ਖੁਸ਼ੀ ਹੁੰਦੀ ਸੀ। ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੀ ਐਕਟਿੰਗ ਦੇਖ ਕੇ, ਛਣਕਾਟੇ ਸੁਣ ਸੁਣ ਕੇ ਹੈ ਨਾ ਅਸੀਂ ਵੱਡੇ ਹੋਏ ਹਾਂ। ਔਰ ਅੱਜ ਉਹ ਸਾਡੇ ਵਿੱਚ ਨਹੀਂ ਹੈ ਔਰ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਮਾਂ ਬੋਲੀ ਨੂੰ, ਸਾਡੇ ਪੰਜਾਬ ਨੂੰ ਇੱਕ ਬਹੁਤ ਵੱਡਾ ਲੋਸ ਹੈ, ਬਹੁਤ ਵੱਡਾ ਘਾਟਾ ਹੈ। ਬਸ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਵੀਰੇ, ਕਿੰਨਾ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਕੋਲ, ਜਿਵੇਂ ਦੱਸਿਆ ਪਹਿਲੀ ਫਿਲਮ ਵੀ ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਇਨ ਫਿਊਚਰ ਵੀ ਕਾਫੀ ਫਿਲਮਾਂ ਕੀਤੀਆਂ ਹੋਣਗੀਆਂ, ਤਾਂ ਕੀ ਕੁਝ ਸਿੱਖਣ ਨੂੰ ਮਿਲਿਆ ਵੀ ਜਿਹੜਾ ਤੁਸੀਂ ਕਦੇ ਪੂਰਾ ਨਹੀਂ ਕਰ ਸਕਦੇ?
ਨਹੀਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਵੀ ਪੰਜਾਬੀ ਸ਼ਬਦਾਂ 'ਤੇ ਪੰਜਾਬ ਹੈ ਨਾ ਵੀ ਕਿੱਦਾਂ ਤੁਸੀਂ ਆਪਣੀ ਪਕੜ ਬਣਾਉਣੀ ਹੈ, ਪੰਜਾਬੀ ਦੀ ਮਾਂ ਬੋਲੀ ਦੀ ਕਿਵੇਂ ਸੇਵਾ ਕਰਨੀ ਹੈ। ਪੰਜਾਬੀ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਸੀ ਉਹ। ਔਰ ਸਪੋਂਟੇਨੀਅਸ ਕਿਵੇਂ ਰਹਿਣਾ, ਪੜ੍ਹਨਾ, ਪੜ੍ਹੋ, ਜ਼ਿਆਦਾ ਤੋਂ ਜ਼ਿਆਦਾ ਪੜ੍ਹੋ। ਪ੍ਰੋਫੈਸਰ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਜਦੋਂ ਮਿਲਦੇ ਸੀ ਤਾਂ ਬਹੁਤ ਗੱਲਾਂ ਦੱਸਦੇ ਸੀ, ਕਿੱਸੇ ਸੁਣਾਉਂਦੇ ਸੀ। ਬਸ
ਕਹਿੰਦੇ ਪਿਆਰ ਸਭ ਦਾ ਪੁੱਤਾਂ ਵਰਗਾ ਸੀਗਾ, ਜਿਹੜੇ ਛੋਟੇ ਸੀ ਉਹਨਾਂ ਨਾਲ ਪੁੱਤਾਂ ਵਰਗਾ, ਵੱਡੇ ਭਰਾਵਾਂ ਵਰਗਾ ਪਿਆਰ।
ਬਸ ਬਸ ਉਹ ਸਭ ਦੀ ਰਿਸਪੈਕਟ ਕਰਦੇ ਸੀ ਔਰ ਮੈਨੂੰ ਤਾਂ ਜਦ ਵੀ ਬੁਲਾਉਂਦੇ ਸੀ ਬਨੀ ਜੀ ਕਹਿ ਕੇ ਬੁਲਾਉਂਦੇ ਸੀ ਔਰ ਮੈਂ ਉਹਨਾਂ ਨੂੰ ਭੱਲਾ ਸਾਹਿਬ ਕਹਿ ਕੇ ਬੁਲਾਉਂਦਾ ਸੀ।
ਹੂੰ। ਹੂੰ, ਜੀ
ਸੋ ਬਸ ਯਾਦ ਇਹੀ ਹੈ ਜੀ, ਮੈਂ ਇੱਕ ਫਿਲਮ 'ਚ ਕਰੈਕਟਰ ਕਰ ਰਿਹਾ ਸੀ ਰੋਂਦੇ ਸਹਿਰੇ ਵਿਆਹ ਪਿੱਛੋਂ, ਤਾਂ ਉਹ ਮੇਰੇ ਕਰੈਕਟਰ ਨੂੰ ਦੇਖ ਕੇ ਖੁਦ ਮੇਰੇ ਕਰੈਕਟਰ ਦੀ ਨਕਲ ਲਾਉਣ ਲੱਗ ਗਏ।
ਕੋਈ ਯਾਦ ਵੀਰੇ ਉਹਨਾਂ ਦੀ ਸਾਂਝੀ? ਹੂੰ।
ਉਹ ਜਦੋਂ ਕ੍ਰੀਏਟੀਵਿਟੀ ਨੂੰ ਬਹੁਤ ਪਸੰਦ ਕਰਦੇ ਸੀ ਉਹ।